ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਹੀ ਬਾਈ ਗੱਭਣਾਂ ਨੇ, ਸੂਣ ਦੇ ਨੇੜੇ ਆ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ ਅੱਜ ਵਿੱਚ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ।
ਵਧੀਆ ਜੀ, ਵਧੀਆ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੰਦਰ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਭਦੌੜ, ਇਧਰ ਨੈਣੇ ਵਾਲਾ, ਕੰਡਾ ਬੰਨਾ, ਇਹ ਪਿੰਡਾਂ ਜੰਗੀਆਣਾ, ਇਹ ਸੰਨ ਚ ਆ ਗਿਆ ਪਿੰਡ ਦੇ ਵਿਚਾਲੇ।
ਹੂੰ ਹੂੰ ਨੇੜੇ ਪਿੰਡ ਹੂੰ ਮੋਬਾਈਲ ਨੰਬਰ ਬੋਲ।
ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸਤਾਸੀ।
ਤੇਤੀ ਛੇ ਸੌ ਸਤਾਸੀ ਇਹ ਬਾਪੂ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਪੂ ਜਿਹੜੀ ਪਹਿਲੇ ਨੰਬਰ ਤੇ ਟੌਪ ਦੀ ਬੈੜ ਦੇ ਨੇ, ਕਿਹੜਾ ਸੂਆ ਸੂੰਦੀ ਆ?
ਸੂਆ ਦੂਜਾ, ਬੈੜ ਵੀ ਜਣੇ ਵੈਰਾਈਟੀ ਬਲੂਟੀ ਦਾ ਕੋਈ ਅੰਤ ਹੀ ਨਹੀਂ।
ਦੂਜਾ। ਸਹੀ ਗੱਲ ਆ ਬਾਈ।
ਲਓ
ਲੇਵਾ ਦੇਖੋ, ਲੇਵਾ ਬਾਈ ਕਮਾਲ ਆ, ਸੋਹਣਾ ਆਰਡਰ ਕਰਮ ਵਾਲੀ ਦਾ ਲੈ, ਕਿਆ ਬਾਤ।
ਬਾਕੀ ਦੇ ਗਰਮ ਗੁਰਮ ਨਹੀਂ, ਠੰਡੀ ਠੁੰਡੀ ਦਾ ਵੀ ਕੋਈ ਅੰਤ ਨਹੀਂ।
ਹੂੰ ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਚਾਰੇ ਥਣ ਬਈ ਨਿਕੜਵੇਂ ਪੂਰੇ ਗੈਪ।
ਲੈ ਲੈ ਤੇ ਲਜੇ ਪਿਆ ਹਜੇ ਘੱਟੋ ਘੱਟ ਹਫ਼ਤਾ ਨਹੀਂ ਹੁੰਦੀ ਇਹ।
ਠੀਕ ਆ, ਹਫ਼ਤੇ ਦੀ ਬਾਈ ਕੱਚੀ ਆ।
ਹਾਂ,
ਕੀ ਰਿਕਾਰਡ ਆ ਦੁੱਧ ਦਾ?
ਦੁੱਧ ਬਾਈ ਦੇਣਾ ਚਾਹੀਦਾ ਇਹਨੂੰ ਬਸ ਛੱਬੀ ਸਤਾਈ ਲੀਟਰ, ਸੌ ਸੌਖਾ ਜੀ।
ਹੂੰ ਨਾੜਾਂ ਨੂੜਾਂ ਬਹੁਤ ਚੰਗੀਆਂ ਹਨਾ।
ਹਾਂ ਜੀ, ਬਾਹਲਾ ਦੇਖੋ ਇੱਧਰ ਲੈ।
ਹੂੰ ਸਹੀ ਗੱਲ ਆ, ਨਾੜਾਂ ਨੂੜਾਂ ਚੰਗੀਆਂ, ਦੁੱਧ ਚੰਗਾ ਪਾ ਦੂ।
ਹਾਂ, ਪ੍ਰਿੰਟ ਪ੍ਰੁੰਟ ਦਾ ਕੋਈ ਅੰਤ ਨਹੀਂ, ਸਿੰਘ ਉਂਗਲ ਉਂਗਲ ਆ, ਬਾਹਲੇ ਨਹੀਂ ਕੋਈ, ਮਾੜੇ ਜਿਵੇਂ ਡੋਡੀਆਂ ਜੀਆਂ ਸਿੰਘਾਂ ਦੇ।
ਤੋਰ ਦੇ। ਹਾਂ, ਮਾੜੇ ਜਿਹੇ ਸਿੰਗ ਆ ਬਈ ਕਹਿੰਦੇ।
ਹਾਂ, ਕੋਈ ਐ ਨਹੀਂ ਬਾਹਲੇ ਨਹੀਂ, ਐਵੇਂ ਉਂਗਲ ਉਂਗਲ ਇੰਚ ਇੰਚ ਸਿੰਘ ਹੀ ਹੈ।
ਹੂੰ ਕੋਈ ਚੱਕਰ ਨਹੀਂ। ਫੇਸ ਚੰਗਾ, ਰੰਗ ਰੂਪ ਚੰਗਾ, ਕੱਦ ਵਿੱਡ ਚੰਗਾ, ਥਣ ਬੜਾ ਚੰਗਾ ਲੱਗਿਆ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ।
ਕੂਨੀ ਬਹੁਤ ਹੈ। ਤੋੜ ਗਏ
ਤੇ ਬਾਕੀ ਰੰਗ ਰੂਪ ਦੀ ਬਹੁਤ ਚੰਗੀ ਆ, ਚੰਗੀ ਆ ਬੜ, ਬਰੀਕੀ ਬਰੂਕੀ ਚ ਬਹੁਤ ਆ, ਨਸਲ ਬਹੁਤ ਚੰਗੀ ਆ ਬੜ ਦੀ। ਤੇ ਮੁੱਲ ਕੀ ਆ ਬਾਪੂ ਇਹਦਾ ਫਿਰ?
ਮੋਲੇ ਫੋਨ ਤੇ ਦੱਸ ਦਿਆਂਗੇ ਜੀ।
ਜਾਇਜ਼ ਹੋਊਗਾ?
ਹਾਂ ਜੀ ਹਾਂ, ਜਿਹੇ ਜੀ ਗਾਂ ਗਾਂ ਦੇ ਹਿਸਾਬ ਨਾਲ ਦੱਸ ਦਿਆਂਗੇ।
ਠੀਕ ਆ, ਮੁੱਲ। ਹੂੰ ਮੁੱਲ ਬਾਪੂ ਕਹਿੰਦਾ ਫੋਨ ਤੇ ਕਰ ਲੈ, ਮੁੱਲ ਆ ਜਿਹੜਾ ਬੈਡ ਦੇ ਹਿਸਾਬ ਨਾਲ ਜਾਇਜ਼ ਰੱਖਾਂਗੇ। ਫੇਸ ਫੂਸ ਬਹੁਤ ਚੰਗਾ ਕਰਨਾ ਜੀ। ਬਾਕੀ ਠੰਡੀ ਸੀਲ ਆ ਬਾਈ, ਬਾਕੀ ਕੱਚੀ ਆ ਹਜੇ, ਬਾਈ ਦੱਸਦਾ ਵੀ ਹਫ਼ਤਾ ਲੈਂਦੀ ਆ। ਹਫ਼ਤੇ ਨੂੰ ਆਰਡਰ ਦੀ ਕੁਆਲਿਟੀ ਆ ਜਿਹੜੀ ਨੇ ਕਮਾਲ ਦੀ ਤਿਆਰ ਕਰ ਲੈਣੀ ਆ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਆ ਬਾਈ।
ਸਾਈਡਾਂ ਤੋਂ ਦਿਖਾ ਦੀ ਥਾਂ ਤੁਹਾਨੂੰ ਡਾਕਟਰ।
ਹਾਂ, ਸਾਈਡਾਂ ਤੋਂ ਦਿਖਾਣੇ ਲੇਵਲ ਹੈ, ਇਧਰੋਂ ਚੈੱਕ ਕਰ ਲਓ ਬਈ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ।
ਖਾਣਾ ਇਹ ਨਹੀਂ ਪੂਰਾ ਜਿਵੇਂ ਮੱਥ ਕੇ ਲਾਉਂਦਾ ਹੈ ਡਾਕਟਰ, ਚਾਰ ਫਿਰ ਖੁੱਲਾ।
ਹੂੰ ਸਹੀ ਗੱਲ ਆ, ਜਿਵੇਂ ਮਿਣ ਕੇ ਨਾ, ਸਾਈਜ਼ ਵੀ ਮਿਣ ਕੇ ਲਾਉਂਦਾ।
ਹਾਂ, ਐ ਨਹੀਂ, ਇੱਕ ਤਾਂ ਆਪਾਂ ਕਹਿ ਦੇਣੇ ਲੈ ਐ ਜੇ ਪੌਣੇ ਗੱਠ ਦੀ ਫਰਕ ਹੈ।
ਹੂੰ ਹੂੰ ਲੈ, ਸਹੀ ਗੱਲ ਆ। ਹੂੰ ਸਹੀ ਗੱਲ ਆ।
ਲੈ
ਅੱਗੇ ਬਾਪੂ ਦੋ ਨੰਬਰ, ਕਿਹੜਾ ਸੂਆ ਸੂੰਦੀ ਹੈ?
ਸੂਆ ਦਾ ਤਿੰਨੇ ਦੂਜੇ ਦੂਜੇ।
ਕਿੰਨੇ ਦਿਨ ਲੈਂਦੀ ਹੈ?
ਹਾਂਜੀ,
ਕਿੰਨੇ ਦਿਨ ਲੈਂਦੀ ਹੈ ਇਹ?
ਬਾਅਦ ਦਿਨ ਤਾਂ ਇਹ ਵੀ ਹਫਤੇ ਦੇ ਹਫਤਾ ਹਫਤੇ ਦੀ ਕੱਚ ਤਿੰਨੇ ਹੀ ਇੰਨੀਆਂ ਕੱਚੀਆਂ।
ਉਹ ਲਾ ਤੋੜ ਕੇ ਦਿਖਾ ਦੇ।
ਹਾਂ, ਠੰਡੀ ਠੁੰਡੀ ਇਹ ਵੀ ਬਹੁਤ ਹੈ।
ਠੰਡੀ ਠੁੰਡੀ ਫੁੱਲ ਆ, ਰਾਜੀ ਵੀ ਫੁੱਲ ਆ, ਕੱਦ ਵੱਡ ਵੀ ਚੰਗਾ, ਲੇਵਾ ਇਹਦਾ ਵੀ ਕਮਾਲ ਆ ਬਈ।
ਲਓ ਜੀ, ਲੈ
ਲੈ ਲੈ ਢਿੱਲਾਂ ਦੇਖੋ, ਰੁੱਗ ਭਰ ਲਾ ਥਣ ਦੇਖੋ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਸਾਰੀਆਂ ਲੈ ਬਲ ਢਿੱਲਾਂ ਕੱਢ ਕੇ ਆਹ ਕਰਮ ਵਾਲੀ ਨੇ ਬਈ ਫੇਰ ਸੋਹਣਾਗਾ।
ਥਾਂ ਥੁਣ ਦੇਖੋ ਜੀ, ਲੈ ਹਾਂ
ਰੰਗ ਰੂਪ ਰਾਜੀ ਰੂਜੀ ਫੁੱਲ ਆ ਬਈ, ਕੱਦ ਵੱਡ ਚੰਗਾ ਗਾ, ਬਾਕੀ ਫੇਸ ਫੂਸ ਕਰਮ ਵਾਲੀ ਦਾ ਚੰਗਾ।
ਮਗਰ ਗਰਮ ਕੋਈ ਵੀ ਗਾਂ ਨਹੀਂ ਆਪਾਂ ਲਿਆਉਂਦੇ, ਨਾ ਹੀ ਗਰਮ ਦਾ ਫਾਇਦਾ ਅਗਲਾ ਫਿਰ ਮਗਰੋਂ।
ਹੂੰ ਸਹੀ ਗੱਲ। ਹੂੰ ਮੁੱਲ ਕੀ ਆ ਬਈ ਇਹਦਾ?
ਮੈਂ ਮੁੱਲ ਆਪਾਂ ਫੋਨ ਤੇ ਦੱਸ ਦੇਂਗੇ ਤਿੰਨਾਂ ਦੇ।
ਜੈ ਜਾਇਜ਼ ਹੋਊ?
ਹਾਂ ਹਾਂ, ਜੇ ਗਾਂਗਾ ਦੇ ਹਿਸਾਬ ਨਾਲ ਦੱਸ ਦੇਂਗੇ ਮੁੱਲ।
ਠੀਕ, ਬਹੁਤ ਠੀਕ ਆ। ਮੁੱਲ ਬਾਈ ਫੋਨ ਤੇ ਹੋ ਜੂ, ਮੁੱਲ ਆ ਜਿਹੜਾ ਬਿਲਕੁਲ ਜਾਇਜ਼ ਹੋਊਗਾ। ਫੇਸ ਚੰਗਾ, ਰੰਗ ਰੂਪ ਚੰਗਾ, ਕੱਦ ਵਿੱਦ ਚੰਗਾ, ਤੋਰਾ ਤਾਰਾ ਵੀ ਚੰਗਾ ਗਾ ਕਰਮ ਵਾਲਾ। ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਬਾਈ ਫੇਰ ਸੋਹਣਾ।
ਲਓ
ਲੇਵੇ ਤਲੇ ਵੱਟ ਕੱਢਦੀ ਆਉਂਦੀ ਆ, ਕਿਆ ਬਾਤ ਆ।
ਲਓ ਜੀ, ਪਾਸੇ ਤੋਂ ਦਿਖਾ ਦਿਓ ਉਧਰ, ਇਹ ਥਾਣੇ ਦਾ ਵੀ ਉਵੇਂ ਹੀ ਹੈ।
ਥਣ ਦਾ ਸਾਈਜ਼ ਇਹਦਾ ਵੀ ਬਹੁਤ ਚੰਗਾ ਲੱਗਿਆ, ਗੁਲਾਬੀ ਥਣ, ਗਿੱਠ ਲੇਵਾ ਬਾਈ ਮੂਹਰ ਨੂੰ ਆ।
ਹਾਂ ਜੀ ਹਾਂ
ਇਧਰੋਂ ਵੀ ਚੈੱਕ ਕਰਵਾ ਦਿੰਦੇ, ਲੇਵਾ ਇੱਧਰ ਨੂੰ ਵੀ ਬਹੁਤ ਆ। ਹੂੰ ਸਹੀ ਗੱਲ ਆ। ਮੁੱਲ ਇਹਦਾ ਫੋਨ ਤੇ ਹੋ ਜੂ, ਮੁੱਲ ਜਮਾ ਬੈਠ ਦੇ ਹਿਸਾਬ ਨਾਲ ਜਾਇਜ਼ ਹੋ।
ਹਾਂ, ਫੋਨ ਤੇ ਹੋਈ।
ਅੱਗੇ ਵੀ ਬਾਪੂ ਮੁੱਲ ਮੁੱਲ ਕਈ ਵਾਰੀ ਬਾਈ ਫੋਨ ਤੇ ਕਰ ਦਿੰਦਾ ਗਾ ਹਨਾ, ਤੇ ਮੁੱਲ ਬਾਪੂ ਦੇ ਜਾਇਜ਼ ਹੁੰਦੇ ਆ, ਬੜਾ ਸਾਫ।
ਹਾਂ ਹਾਂ, ਕੋਈ ਚੱਕਰ ਨਹੀਂ। ਕਈ ਵਾਰੀ ਲੈਣ ਲੂਣ ਲਾ ਉਹ ਗਾਹਾਂ ਵੇਚਣੀ ਦੇ ਅਗਲੇ ਨੇ।
ਸਹੀ ਗੱਲ। ਅੱਗੇ ਤਿੰਨ ਨੰਬਰ, ਕਿਹੜਾ ਸੂਆ?
ਹਾਂ ਜੀ ਹਾਂ, ਬਸ ਸੂਆ ਦਾ ਦੂਜਾ ਦੂਜੇ ਤਿੰਨੇ ਜੀ।
ਠੀਕ ਆ। ਕਿੰਨੇ ਦਿਨ ਲੈਂਦੀ ਇਹ?
ਇਹ ਮਾੜਾ ਇੱਕ ਦੋ ਦਿਨ ਵੱਧ ਲਈ ਜੀ।
ਠੀਕ ਆ।
ਹਾਂ, ਕੱਚੀ ਕਰਕੇ ਇਹ ਥੋੜਾ ਚੱਡਾ ਮੂੰਹ ਨੂੰ ਦਿਖਾਉਂਦੀ ਹੈ।
ਹੂੰ ਕੱਚੀ ਕੱਚੀ ਆ ਥੋੜੀ, ਲੇਵੇ ਦੀ ਧੱਕ ਆ ਜਿਹੜੀ ਮੂੰਹ ਨੂੰ ਆ।
ਹਾਂ, ਥਣ ਜਾਂ ਨੇੜੇ ਮਾੜਾ ਜਿਹਾ ਕੱਚੀ ਜ਼ਰੂਰ ਆ ਬਸ।
ਤੇ ਕੀ ਰਿਕਾਰਡ ਆ ਵੈਸੇ ਦੁੱਧ ਦਾ?
ਹਾਂ ਲੈ ਥਾਣੇ ਇਹ ਬਹੁਤ ਚੰਗਾ।
ਦੁੱਧ ਦਾ ਰਿਕਾਰਡ?
ਲੈ ਇਧਰ ਦੇਖ ਲਓ ਜੀ, ਹਜੇ ਢਿੱਲ ਇਹ ਹਜੇ ਉੱਪਰ ਨਹੀਂ ਲੱਗੀ ਹੈ ਵੈੜ, ਢਿੱਲ ਬਹੁਤ ਪਈ ਹੈ।
ਹੂੰ ਕਿੰਨਾ ਕੁ ਦੁੱਧ ਦਿੱਤਾ ਪਹਿਲੇ ਸੂਏ ਨੇ?
ਇਹ ਅਠਾਰਾਂ ਉੱਨੀ ਜੀ।
ਖੋਲ ਦੇ, ਤੋੜ ਕੇ ਦਿਖਾ ਦੇ ਬਾਪੂ। ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਫੇਸ ਫੂਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ। ਕੱਚੀ ਆ ਬਈ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਹਜੇ ਕਰਮ ਵਾਲੀ ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰ। ਫੇਸ ਫੂਸ ਬਹੁਤ ਚੰਗਾ ਵੀ, ਰੰਗ ਰੂਪ ਚੰਗਾ ਤੇ ਲੇਵਾ ਸੋਹਣਾ ਤਿਆਰ ਕਰੂ, ਕੱਚੀ ਜ਼ਰੂਰ ਆ। ਮੁੱਲ ਇਹਦਾ ਵੀ ਫੋਨ ਤੇ ਹੋ ਜੂ?
ਹਾਂ ਜੀ, ਫਿਰ ਫੋਨ ਤੇ ਕਰ ਦਿਆਂਗੇ ਤਿੰਨਾਂ
ਠੀਕ ਹੈ ਜੀ। ਮੁੱਲ ਬਾਪੂ ਕਹਿੰਦਾ ਇਹਦਾ ਵੀ ਫੋਨ ਤੇ ਕਰ ਲਾਂਗੇ, ਮੁੱਲ ਰੱਖਾਂਗੇ ਜਾਇਜ਼ ਬਾਈ। ਚੰਗੀ ਆ ਵਾ, ਢਾਂਚੇ ਦੀ ਬਹੁਤ ਚੰਗੀ ਆ, ਰੰਗ ਰੂਪ ਬਹੁਤ ਚੰਗਾ, ਥਣ ਥੁਣ ਚੰਗਾ।
ਮੂੰਹ ਦਿਖਾ ਦਿਓ ਜੀ।
ਹਾਂ, ਫੇਸ ਫੂਸ ਬਹੁਤ ਚੰਗਾ ਬਈ, ਬੋਦੀ ਬਾਦੀ ਚੰਗੀ ਆ। ਨਗ ਬਾਪੂ ਕੋਲੇ ਸੀਗੇ ਬਾਈ ਤਿੰਨ, ਤਿੰਨੇ ਹੀ ਦਿਖਾਤੇ, ਤਿੰਨੇ ਹੀ ਚੰਗੇ ਆ। ਤੇ ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਤਾਂ ਬਾਪੂ ਨਾਲ ਕਨੈਕਟ ਕਰ ਲਿਓ। ਬੈੜ ਆ ਵੀ ਚੰਗੀ ਆ ਬਈ, ਰਾਜੀ ਰੋਜੀ ਫੁੱਲ ਆ, ਕੱਦ ਵੱਡ, ਯਾਦ ਬਰੀਡ, ਥਣ ਲੇਵਾ ਕਮਾਲ ਆ। ਤੇ ਪਹਿਲੇ ਨੰਬਰ ਵਾਲੀ ਦਾ ਤਾਂ ਕੋਈ ਅੰਤ ਹੀ ਨਹੀਂ, ਬੈੜ ਬਹੁਤ ਚੰਗੀ ਆ, ਦੁੱਧ ਚੰਗਾ ਪਾ ਦੂ। ਤੇ ਧੰਨਵਾਦ ਵੀਰੇ।